ਸਤਿ ਸ੍ਰੀ ਅਕਾਲ ਮੇਰੀ ਭੈਣਾਂ ਨੂੰ। ਅੱਜ ਮੈਂ ਦੱਸ ਰਹੀ ਹਾਂ ਸੂਟ ਸਟਿਚ ਕਰਨਾ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਨੂੰ ਜੀ ਪੱਟੀ ਲਗਾਉਣੀ ਹੈ। ਪੱਟੀ ਆਪਾਂ ਕਿਵੇਂ ਲਗਾਉਣੀ ਹੈ ਜੀ? ਕਿਉਂਕਿ ਜੇ ਆਪਾਂ ਤਾਰਨ ਵਾਲੀ ਪੱਟੀ ਆ ਤਾਂ ਉਹ ਆਪਾਂ ਤਾਰ ਕੇ ਲਾਉਣੀ ਹੈ, ਕਿਉਂਕਿ ਜੇ ਆਪਾਂ ਸਿਰੇ ਤੋਂ ਪੱਟੀ ਨੂੰ ਇਹਨੂੰ ਐਵੇਂ ਲਾ ਦਾਂਗੇ ਨਾ, ਤਾਂ ਫਿਰ ਉਹ ਗਲੇ 'ਚ ਕੱਟ ਹੋ ਜਾਂਦੀ ਹੈ। ਇਸ ਕਰਕੇ ਪਹਿਲਾਂ ਇਹਨੂੰ ਆਪਾਂ ਉਤਾਰ ਲੈਂਦੇ ਹਾਂ। ਉਤਾਰ ਕੇ ਤੇ ਇਹਦਾ ਸੈਂਟਰ ਕਰਕੇ ਪੱਟੀ ਦਾ ਇੱਕ ਸੈਂਟਰ 'ਚ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ, ਤਾਂ ਕਿ ਇਹ ਇੱਧਰ ਉੱਧਰ ਹਿੱਲੇ ਨਾ, ਆਪਣੀ ਐਨ ਵਧੀਆ ਪੱਟੀ ਫਿਕਸ ਹੋ ਜਾਵੇ। ਆ ਦੇਖੋ, ਮੇਰੇ ਨਿਸ਼ਾਨ ਲਗਾਏ ਹੋਏ ਨੇ ਬਿਲਕੁਲ ਸੈਂਟਰ ਦੇ ਵਿੱਚ, ਪਹਿਲਾਂ ਹੀ ਲਗਾ ਕੇ ਰੱਖ ਲਏ ਸੀ ਮੈਂ, ਵੀ ਵੀਡੀਓ ਜ਼ਿਆਦਾ ਲੰਬੀ ਕਰ ਹੋਣ ਕਰਕੇ। ਦੇਖੋ ਜੀ, ਠੀਕ ਹੈ ਜੀ, ਇਹਦਾ ਆਪਾਂ ਸੈਂਟਰ ਕਰ ਲਿਆ ਜੀ। ਹੁਣ ਦੇਖੋ ਜੀ, ਮੈਂ ਲਾਉਂਗੀ ਇੱਧਰ ਸਿਲਾਈਆਂ ਇਹਦੀਆਂ। ਦੇਖੋ ਜੀ, ਇੱਥੇ ਆਪਾਂ ਸਿਲਾਈਆਂ ਲਗਾ ਕੇ ਥੋੜ੍ਹੀ ਐਨ ਫਿਨਿਸ਼ਿੰਗ ਨਾਲ ਲਾਉਣੀ ਜੀ, ਹੱਥ ਕਰਕੇ ਇਹਦੇ ਨਾਲ ਸਾਫ਼ ਬਣਾਉਣੀ ਹੈ। ਦੇਖੋ ਜੀ, ਹੁਣ ਆਪਾਂ ਲੱਗੇ ਇਹਦੇ ਉੱਤੇ ਨੈਕ ਫਿੱਟ ਕਰਨੀ ਜੀ। ਨੈਕ ਦੀ ਮੈंने ਤਰੀਜ ਬਣਾਈ ਹੋਈ ਹੈ, ਇਹਦੀ ਆਪਾਂ ਸੈਂਟਰ ਦੀ ਸਿਲਾਈ ਲਗਾ ਲਈ ਤੇ ਬੜਾ ਫਿਨਿਸ਼ਿੰਗ ਨਾਲ ਆਪਾਂ ਨੇ ਕੰਮ ਕਰਨਾ ਜੀ। ਦੇਖੋ ਜੀ, ਠੀਕ ਹੈ ਜੀ, ਆ ਮੇਰੀ ਨੋਕ ਬਿਲਕੁਲ ਸੈਂਟਰ ਦੇ ਨਾਲ ਮਿਲ ਗਈ, ਕਿਉਂਕਿ ਮੈंने ਪਹਿਲੇ ਹੀ ਐਨ ਵਧੀਆ ਤਰੀਕੇ ਨਾਲ ਸੈਂਟਰ ਕਰਕੇ ਰੱਖਿਆ ਸੀ। ਆ ਦੇਖੋ, ਹੁਣ ਆਪਾਂ ਗਲੇ ਦੇ ਨਾਲ ਨਾਲ ਬਿਲਕੁਲ, ਨਾ ਬੁਕਰਮ ਦੇ ਉੱਤੇ ਨਾ ਬੁਕਰਮ ਦੇ ਇੱਧਰ, ਬਿਲਕੁਲ ਨਾਲ ਨਾਲ ਸਿਲਾਈ ਲਗਾਉਣੀ ਹੈ। ਇਸ ਕਰਕੇ ਆਪਣੇ ਗਲੇ ਦੀ ਸ਼ੇਪ ਬਿਲਕੁਲ ਸੇਮ ਨਿਕਲ ਜਾਂਦੀ ਹੈ, ਠੀਕ ਹੈ ਜੀ।
ਆ ਦੇਖੋ ਜੀ, ਹੁਣ ਆਪਾਂ ਗਲਾ ਦੋ ਦੋ ਸੂਤ ਆਪਾਂ ਨਾਲ ਨਾਲ ਤੋਂ ਛੱਡ ਕੇ ਕਟਿੰਗ ਕਰ ਲੈਣੀ ਆ। ਠੀਕ ਹੈ ਜੀ। ਕਟਿੰਗ ਕਰਕੇ ਬਿਲਕੁਲ ਨਾਲ ਨਾਲ ਨਹੀਂ ਕੱਟਣਾ ਹੈਗਾ, ਥਰੈਡ ਨਾ ਕੱਟਿਆ ਜਾਵੇ, ਇਸ ਲਈ ਆਪਾਂ ਥੋੜਾ ਮਾਰਜਨ ਛੱਡ ਕੇ ਹੀ ਇਹਨੂੰ ਕਟਿੰਗ ਕਰਾਂਗੇ। ਦੇਖੋ ਜੀ, ਐਵੇਂ ਹੋ ਗਿਆ ਹੁਣ ਇਹ। ਹੁਣ ਆਪਾਂ ਇਹਦੇ ਅੰਦਰ ਨਾ ਨੋਕਾਂ ਤੇ ਕੱਟ ਲਾ ਲਓ ਜੀ, ਕਿਉਂਕਿ ਆਪਣਾ ਗਲਾ ਫਿਰ ਫਿਨਿਸ਼ਿੰਗ ਨਾਲ ਪਲਟ ਜਾਂਦਾ। ਠੀਕ ਹੈ ਜੀ। ਆਹ ਦੇਖੋ ਜੀ, ਹੁਣ ਆਪਣਾ ਗਲਾ ਐਨ ਵਧੀਆ ਬਣ ਕੇ ਤਿਆਰ ਹੋ ਗਿਆ। ਠੀਕ ਹੈ ਜੀ। ਦੇਖੋ ਜੀ, ਹੁਣ ਆਪਾਂ ਇੱਕ ਇਹਨੂੰ ਕੱਚੀ ਸਿਲਾਈ ਲਗਾ ਲਓ, ਕਿਉਂਕਿ ਆਪਾਂ ਨੂੰ ਫਿਰ ਬਾਅਦ 'ਚ ਸੌਖਾ ਰਹਿੰਦਾ। ਬਿਲਕੁਲ ਸ਼ੇਪ 'ਚ ਲਗਾਉਣੀ ਹੈ, ਦੇਖਣ ਨੂੰ ਵੀ ਅੱਛੀ ਲੱਗੇ ਸਿਲਾਈ। ਇਹ ਨਹੀਂ ਵੀ ਅਗੜੀ ਦੁਗੜੀ ਜਿਹੀ ਸਿਲਾਈ ਲਗਾ ਕੇ ਸਿੱਟ ਦੋ ਪਰਾਂ। ਐਨ ਬਿਲਕੁਲ ਸ਼ੇਪ 'ਚ ਲਾਉਣੀ ਹੈ। ਬੇਸ਼ੱਕ ਦੀ ਆਪਾਂ ਖੋਲ੍ਹਣੀ ਆ, ਪਰ ਚੀਜ਼ ਦੇਖਣ ਨੂੰ ਵਧੀਆ ਲੱਗੇ। ਦੇਖੋ ਜੀ, ਨੈਕ ਆਪਣਾ ਐਨ ਬਣ ਕੇ ਰੈਡੀ ਆ। ਐਨ ਵਧੀਆ ਫਿਨਿਸ਼ਿੰਗ ਨਾਲ ਨੈਕ ਬਣ ਗਿਆ। ਠੀਕ ਹੈ ਜੀ। ਐਵੇਂ ਲਗਾਤੀ ਆਪਾਂ ਪੱਟੀ। ਇਹ ਕੀ ਹੋਣਾ ਸੀ, ਜੇ ਆਪਾਂ ਪੱਟੀ ਉੱਪਰੋਂ ਕਰ ਲੈਂਦੇ, ਆਪਣੀ ਪੱਟੀ ਅੱਧੀ ਨਿਕਲ ਜਾਣੀ ਸੀਗੀ। ਇਸ ਲਈ ਆਪਾਂ ਨੇ ਪੱਟੀ ਚੱਕ ਉਧੇੜ ਕੇ ਦੁਬਾਰੇ ਲਗਾਈ ਆਪਾਂ ਨੇ, ਕਿਉਂਕਿ ਪੱਟੀ ਆਪਣੀ ਸਾਰੀ ਆ ਗਈ। ਪੱਟੀ ਨੇ ਗ੍ਰੇਸ ਦੇਣੀ ਹੈ ਕਮੀਜ਼ ਨੂੰ, ਕਿਉਂਕਿ ਕਮੀਜ਼ ਪ੍ਰਿੰਟਡ ਆ। ਠੀਕ ਹੈ ਜੀ। ਐਨ ਫਿਨਿਸ਼ਿੰਗ ਨਾਲ ਥਰੈਡ ਵਗੈਰਾ ਸਾਰਾ ਆਪਣਾ ਕਟਿੰਗ ਕਰਕੇ। ਠੀਕ ਹੈ ਜੀ। ਹੁਣ ਲੱਗਿਆ ਜੀ ਆਪਾਂ ਪਲੇਟਾਂ ਪਾਉਣ ਇਸ ਦੇ ਵਿੱਚ। ਸਾਈਡ ਪਲੇਟ ਪਏਗੀ ਜੀ, ਇਹ ਪਲੇਟ ਤਾਂ ਹੁਣ ਪਏਗੀ ਨਹੀਂ ਕਿਉਂਕਿ ਇਹਦੇ ਪੱਟੀ ਲਗਾ ਲੱਗ ਗਈ। ਆ ਦੇਖੋ ਜੀ, ਮੇਰੇ ਨਿਸ਼ਾਨ ਪਹਿਲਾਂ ਤੋਂ ਹੀ ਲਾ ਰੱਖੇ ਸੀ ਮੈਂ।
ਆ ਦੇਖੋ ਜੀ, ਹੁਣ ਆਪਾਂ ਬੈਕ ਵਾਲਾ ਗਲਾ ਰੱਖਣਾ ਜੀ, ਠੀਕ ਹੈ ਜੀ। ਬੈਕ ਵਾਲੇ ਗਲੇ ਦੀ ਹੁਣ ਕਟਿੰਗ ਕਰਾਂਗੇ ਆਪਾਂ ਤੁਹਾਡੇ ਸਾਹਮਣੇ, ਠੀਕ ਹੈ, ਤੁਹਾਨੂੰ ਵਧੀਆ ਤਰੀਕੇ ਨਾਲ ਸਮਝ ਲੱਗ ਜਾਵੇ। ਇਹ ਮੈਂ ਕਟਿੰਗ ਪਹਿਲਾਂ ਕਰ ਲਿਆ ਸੀਗਾ ਜੀ। ਆ ਦੇਖੋ ਜੀ, ਇੱਧਰ ਨੂੰ ਰੱਖਣਾ ਆਪਾਂ ਨੇ ਢਾਈ ਇੰਚ, ਬਰੋਡ ਰੱਖਣਾ ਢਾਈ ਜੀ, ਨੀਚੇ ਨੂੰ ਰੱਖਣਾ ਆਪਾਂ ਨੇ ਸੱਤ ਇੰਚ। ਤੇ ਐਵੇਂ ਨਿਸ਼ਾਨ ਲਗਾ ਕੇ ਜੀ ਐਵੇਂ ਗੋਲਾਈ ਦੇ ਲਓ ਇਹਨੂੰ। ਜਿਹਨੂੰ ਨਹੀਂ ਵੀ ਸਮਝ ਆਉਂਦੀ ਗਲੇ ਨੂੰ, ਪਹਿਲਾਂ ਐਵੇਂ ਸੱਤ ਇੰਚ ਤੇ ਕ੍ਰੋਸ ਬਣਾ ਲਓ ਇਹਦਾ, ਠੀਕ ਹੈ ਜੀ। ਕ੍ਰੋਸ ਬਣਾ ਕੇ ਐਵੇਂ ਕਰਕੇ ਜੀ, ਆ ਦੇਖੋ, ਐਵੇਂ ਕ੍ਰੋਸ ਬਣਾ ਕੇ ਇਹਦੇ ਅੰਦਰ ਆਪਾਂ ਇੱਕ ਗੋਲਾਈ ਦੇ ਦਿਓ, ਠੀਕ ਹੈ ਜੀ। ਬਿਲਕੁਲ ਸ਼ੇਪ ਉੱਥੇ ਹੀ ਆ ਗਈ ਜਿੱਥੇ ਮੈਂ ਪਹਿਲਾਂ ਦਈ ਸੀ। ਹੁਣ ਆਪਾਂ ਰੇਬ ਕੱਟਾਂਗੇ ਜੀ। ਰੇਬ ਆਪਾਂ ਡੇਢ ਡੇਢ ਇੰਚ ਦੀ ਕੱਟਾਂਗੇ ਜੀ। ਦੇਖੋ ਜੀ, ਆਪਣੇ ਕੋਲ ਇਹ ਕੱਪੜਾ ਡੇਢ ਡੇਢ ਇੰਚ ਦੀ ਆਪਾਂ ਰੇਬ ਕੱਟਣੀ ਆ। ਆ ਦੇਖੋ ਜੀ, ਐਵੇਂ ਜੋੜ ਪਾਉਣਾ ਆਪਾਂ ਰੇਬ ਦਾ, ਠੀਕ ਹੈ ਜੀ। ਆ ਦੇਖੋ, ਹੁਣ ਸਿਲਾਈ ਲਗਾ ਲੈਣੀ ਹੈ। ਇਹ ਲੱਗ ਗਈ ਸਿਲਾਈ ਜੀ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਗਲੇ ਨਾਲ ਅਟੈਚ ਕਰਾਂਗੇ। ਆ ਦੇਖੋ ਜੀ, ਕਮੀਜ਼ ਆਪਣਾ ਹੋਊਗਾ ਸਿੱਧਾ ਜੀ, ਪੱਟੀ ਰੱਖਣੀ ਆਪਾਂ ਇਹਦੇ ਉੱਤੇ ਪੁੱਠੀ। ਆ ਦੇਖੋ ਜੀ, ਕਿੰਨਾ ਸੋਹਣਾ ਨੈਕ ਆਪਣਾ ਐਨ ਗੋਲ ਕਟਿੰਗ 'ਚ ਹੋਈ ਆ। ਆ ਦੇਖੋ ਜੀ, ਹੁਣ ਆਪਾਂ ਨੇ ਰੇਬ ਲਾਣੀ ਹੈ ਜੀ। ਦੇਖੋ, ਪੈਰ ਪੈਰ ਦੀ ਸਿਲਾਈ ਛੱਡ ਕੇ ਹਲਕਾ ਜਿਹਾ ਆਪਾਂ ਇਹਨੂੰ ਖਿੱਚਣਾ ਹੈ ਜੀ, ਇਹਨੂੰ ਲੂਜ਼ ਛੱਡਣਾ ਹੈ। ਇਹਨੂੰ ਹਲਕੇ ਹਲਕੇ ਕੱਟ ਲਾ ਲੈਣੇ ਨੇ ਜੀ ਆਪਾਂ ਨੇ, ਕਿਉਂਕਿ ਆਪਣੀ ਆਸਾਨੀ ਨਾਲ ਫਿਰ ਫੋਲਡ ਹੋ ਜਾਂਦੀ ਹੈ ਰੇਬ।
ਇੰਨਾ ਧਿਆਨ ਰੱਖਣਾ ਵੀ ਥ੍ਰੈਡ ਤੇ ਕੱਟ ਨਾ ਲੱਗੇ ਜੀ। ਆ ਦੇਖੋ ਜੀ, ਐਨ ਆਪਾਂ ਨੌ ਦੇ ਨਾਲ ਇਹਨੂੰ ਤਰੀਜ ਬਣਾ ਲੈਣੀ ਹੈ ਇਹਦੀ, ਠੀਕ ਹੈ। ਫਿਰ ਆਸਾਨੀ ਨਾਲ ਆਪਾਂ ਨੂੰ ਇਹ ਫੋਲਡ ਹੋ ਜਾਂਦੀ ਹੈ। ਇਹ ਛੋਟੇ ਛੋਟੇ ਟਿਪਸ ਵੀ ਆਪਾਂ ਨੂੰ ਜ਼ਰੂਰੀ ਹੁੰਦੇ ਨੇ ਜੀ। ਆ ਹੁਣ ਆਪਾਂ ਕੱਪੜਾ ਕਟਿੰਗ ਕਰ ਲਾਂਗੇ ਜੀ। ਦੇਖੋ, ਇਹ ਕੱਪੜਾ ਆਪਾਂ ਕਟਿੰਗ ਕਰ ਲੈਣਾ, ਠੀਕ ਹੈ ਜੀ। ਬਿਲਕੁਲ ਈਜੀ ਤਰੀਕੇ ਨਾਲ ਦੱਸ ਰਹੀ ਹਾਂ ਜੀ। ਇਹ ਹੁਣ ਆਪਾਂ ਬੈਕ ਪਲੇਟ ਪਾ ਦੇਣੀ ਹੈ ਜੀ ਇਹ ਤੇ। ਆ ਦੇਖੋ ਜੀ, ਹੁਣ ਆਪਾਂ ਲੱਗਿਆ ਤੀਰੇ ਜੜਨੇ ਦੇ, ਠੀਕ ਹੈ ਜੀ। ਆ ਦੇਖੋ, ਪਹਿਲਾਂ ਆਪਾਂ ਇਹਦੇ ਉੱਤੇ ਇਹ ਧਿਆਨ ਨਾਲ ਦੇਖਣਾ ਜੀ ਤੁਸੀਂ। ਪਹਿਲਾਂ ਆਪਾਂ ਇਹਦੀ ਸਿਲਾਈ ਦੇ ਨਾਲ ਇਹਨੂੰ ਐਵੇਂ ਰੱਖ ਲੈਣਾ, ਤੀਰੇ ਦੀ ਜੜਨਾ ਆਪਾਂ ਨੇ ਇਹਦੇ ਉੱਤੇ, ਆਪਾਂ ਇਸ ਚੀਜ਼ ਨੂੰ ਫੋਲਡ ਕਰ ਦੇਣਾ, ਰੇਬ ਨੂੰ ਮਤਲਬ, ਠੀਕ ਹੈ ਜੀ। ਆਹ ਦੇਖੋ, ਆਪਾਂ ਨੇ ਹੁਣ ਸਿਲਾਈ ਲਗਾਉਣੀ ਹੈ ਜੀ। ਇਹ ਸਿਲਾਈ ਲਗਾ ਕੇ ਪੱਕੀ ਕਰ ਲੈਣੀ ਹੈ। ਦੇਖੋ ਜੀ, ਐਵੇਂ ਹੀ ਆਪਾਂ ਦੂਸਰੇ ਪਾਸੇ ਵੀ ਇਹੀ ਆ ਸੇਮ ਪ੍ਰੋਸੀਜਰ ਇਹਦਾ, ਠੀਕ ਹੈ ਜੀ। ਆਹ ਦੇਖੋ, ਐਵੇਂ ਰੱਖਣਾ ਆਪਾਂ ਨੇ, ਇਹਦੇ ਉੱਤੇ ਇਹਨੂੰ ਫੋਲਡ ਕਰ ਦੇਣਾ, ਠੀਕ ਹੈ ਜੀ। ਐਵੇਂ ਇਹਨੂੰ ਪੱਕੀ ਕਰਕੇ ਇੱਥੋਂ ਵੀ ਪੱਕੀ ਕਰ ਲੈਣੀ ਹੈ ਜੀ, ਠੀਕ ਹੈ ਜੀ। ਆਹ ਧਾਗੇ ਵਗੈਰਾ ਸਾਰੇ ਫਿਨਿਸ਼ਿੰਗ ਨਾਲ ਕੱਟ ਦੇਣੇ ਨੇ ਜੀ। ਗਲਾ ਆਪਣਾ ਰੈਡੀ ਆ ਹੁਣ। ਹੁਣ ਆਪਾਂ ਲੱਗੇ ਹਾਂ ਜੀ ਫਿਟਿੰਗ ਕਰਨ ਇਸ ਦੀ।
ਦੇਖੋ ਜੀ, ਪਲੇਟਾਂ ਪਲੂਟਾਂ ਐਨ ਕੱਪੜਾ ਖਿੱਚ ਕੇ ਸੈੱਟ ਕਰਨਾ ਆਪਾਂ ਨੇ ਬਿਲਕੁਲ। ਇਹ ਨਾਪ ਥੋੜਾ ਹੈਲਦੀ ਆ, ਠੀਕ ਹੈ ਜੀ। ਦੇਖੋ, ਐਵੇਂ ਰੱਖ ਕੇ। ਤੇ ਜਿਵੇਂ ਹੈ ਨਾ ਕਈ ਕਸਟਮਰ ਕਹਿ ਦਿੰਦੇ ਨੇ ਨਾ ਸਾਡਾ ਗਲਾ ਵੀ ਪਿੱਛੇ ਨੂੰ ਜਾਂਦਾ ਜਾਂ ਕੁਛ, ਇਹਦਾ ਆਪਾਂ ਥੋੜਾ ਜਿਹਾ ਨਾ ਇਹ ਵਾਲਾ ਪਾਸਾ ਦੋ ਸੂਤ ਨੀਚੇ ਰੱਖ ਲਓ ਇਹਦੇ, ਇੰਨਾ ਕੁ ਫਰਕ ਪਾ ਲਓ, ਕਿਉਂਕਿ ਇਹ ਗਲਾ ਥੋੜਾ ਪਿੱਛੇ ਨਹੀਂ ਜਾਏਗਾ, ਫਰੰਟ ਵੱਲੇ ਰਹੇਗਾ, ਠੀਕ ਹੈ ਜੀ। ਆ ਦੇਖੋ, ਇਹਨੂੰ ਐਨ ਬਿਲਕੁਲ ਸੈੱਟ ਕਰਨੇ ਨੇ। ਆ ਜਿਹੜੇ ਝੋਲ ਵਗੈਰਾ ਜੇ ਪੈ ਰਹੇ ਨੇ, ਬਿਲਕੁਲ ਸੈੱਟ ਕਰਕੇ, ਜ਼ਿਆਦਾ ਖਿੱਚਣਾ ਨਹੀਂ ਇਹਨੂੰ, ਨਾਰਮਲ ਹੱਥ ਨਾਲ ਬਿਲਕੁਲ ਸੈਟਿੰਗ ਕਰਨੀ ਆ, ਕਿਉਂਕਿ ਇਹ ਪਲੇਟਾਂ ਪਈਆਂ ਵੀ ਨਹੀਂ ਤਾਂ ਪਏਗਾ ਹੀ ਪਏਗਾ ਹਨਾ, ਇਹਦੀ ਉਹ ਹੀ ਹੁੰਦੀ ਹੈ, ਪਲੇਟਾਂ ਦੀ ਇਹ ਨਿਸ਼ਾਨੀ ਹੁੰਦੀ ਹੈ, ਠੀਕ ਹੈ ਜੀ। ਇੱਧਰੋਂ ਵੀ ਮੈਂ ਐਵੇਂ ਕਰ ਲਿਆ, ਇੱਧਰੋਂ ਵੀ। ਕਸਟਮਰ ਦੀ ਛਾਤੀ ਹੈਗੀ ਹੈ ਜੀ ਤੇਈ, ਠੀਕ ਹੈ ਜੀ। ਆਹ ਸੈਂਟਰ ਦੀ ਸਿਲਾਈ ਆਪਣੀ ਲੱਗੀ ਵੀ ਆ। ਸਾਢੇ ਗਿਆਰਾਂ ਆਪਾਂ ਇੱਧਰੋਂ ਲੈ ਲੈਣਾ ਜੀ। ਆ ਦੇਖੋ, ਪੈਸੇ ਦਾ ਨਿਸ਼ਾਨ ਆਪਣਾ ਇੱਧਰ ਵਾਲਾ ਲੱਗਿਆ ਹੀ ਹੋਇਆ ਪਹਿਲਾਂ ਦਾ ਫਿਟਿੰਗ ਦਾ, ਤੇ ਹੁਣ ਆਪਾਂ ਇੱਥੋਂ ਮਿਲਾ ਕੇ ਤੇਈ ਇੰਚ ਤੇ ਲੈ ਲੈਣਾ, ਠੀਕ ਹੈ ਜੀ। ਹਿੱਪ ਹੈਗੀ, ਕਮਰ ਹੈਗੀ ਹੈ ਕਸਟਮਰ ਦੀ ਜੀ ਬਾਈ, ਬਾਈ ਦਾ ਅੱਧ ਹੋ ਗਿਆ ਗਿਆਰਾਂ। ਆ ਦੇਖੋ, ਇੱਧਰ ਸਹੀ ਲੱਗਿਆ ਹੋਇਆ ਆ ਪਹਿਲਾਂ ਹੀ, ਆਪਾਂ ਇੱਧਰੋਂ ਮਿਲਾ ਕੇ ਬਾਈ ਕਰ ਲੈਣਾ, ਠੀਕ ਹੈ ਜੀ। ਇੱਕ ਪਾਸੇ ਆਪਣਾ ਨਿਸ਼ਾਨ ਪਹਿਲਾਂ ਆਪਾਂ ਕਟਿੰਗ ਵੇਲੇ ਲਾ ਲਏ ਸੀ, ਤੇ ਆਹ ਦੇਖੋ ਇੱਧਰ ਲੱਗਿਆ ਵਾ ਨਿਸ਼ਾਨ। ਹਿੱਪ ਹੈਗਾ ਕਸਟਮਰ ਦੀ ਪੱਚੀ, ਤੇ ਆਪਾਂ ਪੱਚੀ ਦਾ ਲਾ ਕੇ ਇੱਧਰ ਪੱਚੀ ਤੇ ਨਿਸ਼ਾਨ ਲਾ ਦੇਣਾ। ਆਹ ਆਪਣਾ ਟੁੱਕ ਲਾਇਆ ਹੋਇਆ ਉਹਦਾ ਹਿੱਪ ਦੀ ਦੂਰੀ ਦਾ ਜੀ, ਠੀਕ ਹੈ। ਇੱਥੇ ਤੱਕ ਆਪਾਂ ਨਿਸ਼ਾਨ ਮਿਲਾ ਲੈਣਾ। ਆਪਣੀ ਸਿਲਾਈ ਹੈ ਜੀ, ਠੀਕ ਹੈ ਜੀ। ਬਸ ਹੁਣ ਇਹਨੂੰ ਆਪਾਂ ਨੇ ਸਿਲਾਈ ਉਹ ਕਰਨਾ ਹੈ। ਥੋੜੀ ਥੋੜੀ ਕਰਕੇ ਆਪਾਂ ਰੋਜ਼ ਵੀਡੀਓ ਪਾਵਾਂਗੇ ਜੀ। ਅੱਜ ਆਪਾਂ ਇੰਨੀ ਵੀਡੀਓ ਪਾ ਰਹੇ ਹਾਂ, ਕੱਲ ਥੋੜੀ ਹੋਰ ਬਣਾਵਾਂਗੇ, ਠੀਕ ਹੈ ਜੀ। ਇੱਕ ਟਾਈਮ ਲੱਗ ਜਾਂਦਾ ਵੀਡੀਓ ਬਣਾਉਣ ਨੂੰ। ਅੱਜ ਤੁਹਾਨੂੰ ਇੱਥੇ ਤੱਕ ਦੱਸਤਾ ਤੇ ਕੱਲ੍ਹ ਨੂੰ ਤੁਹਾਨੂੰ ਦੱਸ ਦਾਂਗੀ ਮੈਂ ਬਾਹਾਂ ਚੜਾਉਣੀਆਂ ਜੀ, ਠੀਕ ਹੈ ਜੀ। ਘੇਰੇ ਫੋਲਡ ਕਰਨੇ, ਸਾਰੀ ਚੀਜ਼ ਤੁਹਾਨੂੰ ਇੱਕ ਇੱਕ ਕਰਕੇ ਐਨ ਵਧੀਆ ਸਮਝਾਉਂਗੀ, ਕਿਉਂਕਿ ਤੁਸੀਂ ਰੋਜ਼ ਵੀਡੀਓ ਦੇਖੋਗੇ ਨਾ, ਤਾਂ ਕਰਕੇ ਤੁਹਾਨੂੰ ਰੋਜ਼ ਇਹ ਇੱਕ ਇੱਕ ਟਿਪਸ ਦੱਸਾਂਗੇ ਜੀ, ਕਿਉਂਕਿ ਇੱਕਦਮ ਤੁਹਾਨੂੰ ਵੀ ਸਮਝ ਨਹੀਂ ਆਣੀ ਹੈਗੀ, ਠੀਕ ਹੈ ਜੀ। ਅੱਜ ਲਈ ਇੰਨੀ ਵੀਡੀਓ ਬਣ ਗਈ ਜੀ। ਧੰਨਵਾਦ ਤੁਹਾਡਾ ਜੀ ਦੇਖਣ ਵਾਸਤੇ ਵੀਡੀਓ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਨਾ ਜੀ, ਕਮੈਂਟਾਂ 'ਚ ਦੱਸਣਾ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਜੀ।